ਹੁਣ ਇਹ ਰੀਸੈਂਟਲੀ ਅਟਾਰਨੀ terkiana ਜੀ, ਆਪਣੀ ਬਹੁਤ ਕਮਿਊਨਿਟੀ ਦੇ ਲੋਕ P P P loan ਦੇ ਵਿੱਚ ਬਹੁਤ ਫੜ ਹੋ ਰਹੇ ਆ, ਫਰਾਡ ਕੀਤੇ, ਉਹ ਭਰਨ ਵਾਲੇ ਵੀ ਤੇ ਜਿਨ੍ਹਾਂ ਨੇ ਲਏ ਆ ਉਹ ਵੀ। ਸੋ ਇਹਦਾ ਮਤਲਬ ਨੰਬਰ ਉਹਨਾਂ ਦਾ ਵੀ ਲੱਗ ਸਕਦਾ ਹੈ।
ਜੀ, ਮਤਲਬ ਹੁਣ ਭਰਨ ਵਾਲਿਆਂ ਦਾ, ਜਿਹੜੇ ਭਰਨ ਵਾਲੇ ਆ ਉਹ ਤਾਂ ਮੈਨੂੰ ਕਈ ਮੈਂ ਖਬਰਾਂ ਖੁਬਰਾਂ ਦੇਖੀਆਂ ਸੀਗੀਆਂ ਕਿ ਭਰਨ ਵਾਲੇ ਜਿਹੜੇ ਹੈਗੇ ਆ,
ਹੂੰ।
ਅ, ਜਿਹੜੇ ਜਿਨ੍ਹਾਂ ਦੇ ਭਰ ਹੋਏ ਆ ਉਹਨਾਂ ਦਾ ਹੁਣ ਮਤਲਬ ਡਿਪੈਂਡ ਕਰਦਾ ਕਿ ਜਿੱਦਾਂ ਹੁਣ ਉਹ ਲਾਇਸੈਂਸ ਜੇ ਟੈਕਸ ਵਾਲੇ ਬੰਦੇ ਕੋਲ ਗਏ ਸੀਗੇ, ਉਹ ਤਾਂ ਲਾਇਸੈਂਸ ਟੈਕਸ ਵਾਲੇ ਦੀ ਜਿਹੜੀ ਜ਼ਿੰਮੇਵਾਰੀ ਬਣਦੀ ਆ ਸਾਰੀ, ਲਾਇਸੈਂਸ ਵਕੀਲ ਕੋਲ ਗਏ ਸੀਗੇ ਉਹਦੀ ਜ਼ਿੰਮੇਵਾਰੀ ਬਣਦੀ ਆ।
ਹੂੰ, ਹੂੰ, ਹੂੰ।
ਜਿਹੜੇ ਕਈ ਵਾਰੀ ਅਨਲਾਇਸੈਂਸਡ ਜਿਹੜੇ ਬੰਦੇ ਹੁੰਦੇ ਆ ਤੇ ਉਹਨਾਂ ਤੋਂ ਜਿਹੜੇ ਕਰਦੇ ਆ ਉਹ ਫਿਰ ਉਹਨਾਂ ਦੀ ਕੋਈ ਲਾਇਬਿਲਿਟੀ ਨਹੀਂ ਹੈਗੀ।
ਜੀ।
ਹੁਣ ਇਹਦੇ ਵਿੱਚ ਕਈ ਵਾਰੀ ਕਈ ਵਾਰੀ ਗੱਲ ਕੀਤੀ ਆ ਆਪਣੇ ਮਤਲਬ ਲਾਈਵ ਫੀਡ ਤੇ ਵੀ ਕਈ ਵਾਰੀ ਮੈਂ ਗੱਲ ਕਰਦਾ ਹੁੰਦਾ।
ਹੂੰ।
ਜਿੱਦਾਂ ਹੁਣ ਇੱਕ ਵਕੀਲ ਆ, ਉਹਨੇ ਪੜ੍ਹਾਈ ਕੀਤੀ, ਉਹਨੇ ਲਾਇਸੈਂਸ ਲਿਆ, ਠੀਕ ਆ। ਜੇ ਦੂਸਰਾ ਵਿਅਕਤੀ ਲਾਇਸੈਂਸ ਲੈ ਸਕਦਾ ਹੁੰਦਾ ਤਾਂ ਉਹਨੇ ਲੈ ਲੈਣਾ ਸੀ। ਸੋ ਤੁਸੀਂ ਇਹ ਦੇਖੋ ਕਿ ਇੱਕ ਰੀਜ਼ਨ ਆ ਕਿ ਉਹ ਸਿੱਧੇ ਇਮੀਗ੍ਰੇਸ਼ਨ ਆਫਿਸ ਹੀ ਖੋਲ੍ਹਿਆ ਹੋਇਆ ਉਹਨਾਂ ਨੇ। ਅੱਗੇ ਵਕੀਲ ਜਿਹੜੇ ਰੱਖੇ ਹੁੰਦੇ ਆ ਆਪ, ਕਈ ਬ- ਕਈ ਨਾਮਚੀਨ ਵੀ ਇਹਦੇ ਵਿੱਚ ਹੈਗੇ ਆ ਦਫ਼ਤਰ ਤੇ ਵ- ਲੋਕਾਂ ਨੂੰ ਸ਼ਾਇਦ ਪਤਾ ਨਹੀਂ ਆ, ਉਹਨਾਂ ਨੇ ਆਪਣੇ ਲਾਅ ਆਫਿਸਾਂ ਨੂੰ ਉਹ ਲਾਅ ਫਰਮ ਹੀ ਕਹਿੰਦੇ ਆ, ਪਰ ਉਹ ਹੈ ਨਹੀਂ ਗੇ, ਕਿਉਂਕਿ ਆਪਦਿਆਂ ਦੇ ਕੋਲ ਉਹਨਾਂ ਕੋਲ ਲਾਇਸੈਂਸ ਨਹੀਂ ਹੁੰਦਾ ਤੇ ਉਹ ਅੱਗੇ ਜਿਹੜੇ ਵਕੀਲਾਂ ਦੇ ਕੋਲ, ਜਿੱਦਾਂ ਤੁਸੀਂ ਕਹਿ ਲਓ ਕਿ ਭਾੜੇ ਦੇ ਰੱਖੇ ਹੁੰਦੇ ਆ, ਉਹਨਾਂ ਤੋਂ ਕੰਮ ਜਿਹੜੇ ਕਰਾਉਂਦੇ ਆ। ਸੇਮ ਚੀਜ਼ ਜਿਹੜੀ ਆ ਜਾਂਦੀ ਹੈ ਟੈਕਸ ਭਰਨ ਵਾਲੀ, ਟੈਕਸ ਪ੍ਰਿਪੇਅਰ ਵਾਲੀ, ਜਿਹੜਾ ਸਹੀ ਬੰਦਾ ਹੈਗਾ ਉਹ ਇੱਕ ਅਕਾਊਂਟਿੰਗ ਡਿਗਰੀ ਕਰਦਾ, ਸਕੂਲ ਦੇ ਵਿੱਚ ਜਾਂਦਾ ਤੇ ਇੱਕ ਸੀਪੀਏ ਦਾ ਲਾਇਸੈਂਸ ਜਿਹੜਾ ਲੈਂਦਾ।
ਹੂੰ, ਹੂੰ, ਹੂੰ।
ਤਾਂ ਸਾਡੀ ਕਮਿਊਨਿਟੀ ਦੇ ਵਿੱਚ ਕੀ ਹੁੰਦਾ ਕਿ ਇਹਨਾਂ ਦਾ ਨਾਮ ਜਿਹੜਾ ਘੱਟ ਹੁੰਦਾ ਤੇ ਜਿਹੜੇ ਦੂਜੇ ਆ ਟੈਕਸ ਟੂਕਸ ਜਿਹੜੇ ਉੱਕੇ ਮੁੱਕੇ ਭਰਨ ਵਾਲੇ ਆ ਉਹਨਾਂ ਦਾ ਜਿਹੜਾ ਜ਼ਿਆਦਾ ਹੁੰਦਾ।
ਹੂੰ, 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 ਹੂੰ।
ਤੁਸੀਂ ਜਿਹੜੀ ਹੁਣ ਪੀਪੀਪੀ ਲੋਨ ਜਾਂ ਇੱਦਾਂ ਦੀ ਗੱਲ ਕਰਦੇ ਆ, ਸੋ ਇੱਕ ਰੀਜ਼ਨ ਆ ਕਿ ਬੰਦਾ ਜਿਹੜਾ ਹੁਣ ਅਕਾਊਂਟੈਂਟ ਕੋਲ ਜਾਊਗਾ, ਉਹਨੇ ਆਪਣਾ ਲਿਖਤ ਪੜ੍ਹੀ ਦਾ ਹਿਸਾਬ ਕਿਤਾਬ ਲਾ ਕੇ ਬਹਿਣਾ ਕਿ ਤੇਰੇ ਇੰਨੇ ਕੁ ਪੈਸੇ ਬਣਦੇ ਆ, ਤੇ ਜਿਹੜਾ ਦੂਸਰਾ ਵਾਲਾ ਉਹਦੇ ਉਹਨੇ ਕਹਿਣਾ ਕਿ ਅ, ਗਲਤ ਇਨਫੋਰਮੇਸ਼ਨ ਨਾਲ ਜ਼ਿਆਦਾ ਉਹ।
ਹੂੰ। ਕਰ ਦੇਣਾ ਕੰਮ। ਹੂੰ।
ਸੋ ਉਹ ਚੀਜ਼ ਜਿਹੜੀ ਹੋ ਰਹੀ ਆ ਤੇ ਤੁਹਾਨੂੰ ਅ, ਜਿੱਦਾਂ ਹੁਣ ਤੁਸੀਂ ਨਵੇਂ ਕਮਿਊਨਿਟੀ ਚ ਆਉਂਦੇ ਆ, ਠੀਕ ਆ, ਤੁਹਾਨੂੰ ਕਿਸੇ ਨੇ ਨਹੀਂ ਦੱਸਣਾ, ਕਿਉਂਕਿ ਹੁਣ ਇਹ ਜਿਹੜੇ ਲੋਕੀ ਹੁੰਦੇ ਆ, ਭਾਵੇਂ ਟੈਕਸ ਪ੍ਰਿਪੇਅਰ ਆ ਭਾਵੇਂ ਕੁਛ ਵੀ ਆ, ਇਹ ਕਮਿਊਨਿਟੀ 'ਚ ਵਧੀਆ ਤਰੀਕੇ ਨਾਲ ਵਿਚਰਦੇ ਵੁਚਰਦੇ ਆ, ਬੋਲਬਾਣੀ ਇਹਨਾਂ ਦੀ ਜਿਹੜੀ ਵਧੀਆ ਹੁੰਦੀ ਆ ਤੇ ਆਪਣਾ ਜਿਹੜਾ ਬੰਦਾ ਹੈਗਾ ਉਹ ਬੋਲਬਾਣੀ ਤੇ ਮਰ ਜਾਂਦਾ ਕਿ ਲੈ ਯਾਰ ਵਧੀਆ ਬੁਲਾ ਲਿਆ ਇਹਨੇ, ਹਨਾ, ਦਫ਼ਤਰ ਦੁਫ਼ਤਰ ਖੋਲ੍ਹਿਆ, ਟੌਰ ਟੱਪਾ ਪੂਰਾ। ਪਰ ਆਹ ਗੱਲ ਨਹੀਂ ਤੁਹਾਨੂੰ ਕੋਈ ਦੱਸਦਾ ਕਿ ਯਾਰ ਇਹਨਾਂ ਦੇ ਵਿੱਚ ਫਰਕ ਕੀ ਹੈਗਾ, ਕਿ ਇੱਕ ਬੇਸਿਕ ਜਿਹੜਾ ਬੁੱਕ ਕੀਪਰ ਆ ਟੈਕ ਕੀ ਇੱਕ ਜਿਹੜਾ ਸੀਪੀਏ ਜਿਹੜਾ ਅਕਾਊਂਟੈਂਟ ਆ। ਹੁਣ ਜਿਹੜਾ ਸੀਪੀਏ ਅਕਾਊਂਟੈਂਟ ਆ ਉਹਨੇ ਤੁਹਾਡੇ ਨਾਲ ਥੋੜ੍ਹੀ ਜਿਹੀ ਤੁਹਾਨੂੰ ਲੱਗਣਾ ਕਿ ਯਾਰ ਰੁੱਖੀ ਜਿਹੀ ਗੱਲ ਕਰਨੀ ਆ, ਜਿਹੜਾ ਵਕੀਲ ਆ ਉਹਨੇ ਤੁਹਾਡੇ ਨਾਲ ਉਹੀ ਸਿਸਟਮ ਲਾਅ ਦੇ ਹਿਸਾਬ ਨਾਲ ਗੱਲ ਕਰਨੀ ਆ। ਉਹ ਤੁਸੀਂ ਕਹਿ ਲਓ ਕੋਈ ਗੱਲ ਜਿਹੜੀ ਜਿੱਦਾਂ ਆਪਾਂ ਕਹਿੰਦੇ ਹੌਸਲਾ ਨਹੀਂ ਦਿੱਤਾ, ਮਨ ਨੂੰ ਭਾਈ ਨਹੀਂ ਗੱਲ, ਪਰ ਲੌਂਗ ਰਨ ਦੇ ਵਿੱਚ ਜਿਹੜਾ ਤੁਸੀਂ ਲਾਇਸੈਂਸਡ ਪ੍ਰੋਫੈਸ਼ਨਲ ਦੇ ਨਾਲ ਜਾ ਕੇ ਜਿਹੜੇ ਬੈਟਰ ਆਫ ਹੈਗੇ ਆ। ਇਮੀਗ੍ਰੇਸ਼ਨ ਕੋਰਟਾਂ ਦੇ ਵਿੱਚ ਹੁਣ ਕੀ ਸੀਗਾ ਕਿ ਟੈਕਸ ਟੈਕਸ ਰਿਟਰਨਸ ਦੇ ਜਿਹੜੇ ਖਿਲਾਰੇ ਪੈ ਰਹੇ ਆ ਪੂਰੇ ਪੂਰੇ, ਟੈਕਸ ਰਿਟਰਨਾਂ ਗਲਤ ਭਰੀਆਂ ਹੋਈਆਂ, ਜਿਹੜੇ ਫਾਰਮ ਤੇ ਐਡਰੈਸ ਲਿਖੇ ਆ ਪੰਜ ਸੌ ਨੜਿੰਨਵੇਂ ਤੇ ਉਹ ਕੁਛ ਹੋਰ ਕਹਿ ਰਹੇ ਆ, ਤੇ ਹੁਣ ਟੈਕਸ ਵਾਲੇ ਨੇ ਆਪਣਾ ਕੰਮ ਕਰਤਾ, ਉਹ ਲਾਇਸੈਂਸ ਬੰਦਾ ਹੈ ਨਹੀਂਗਾ, ਹੁਣ ਉਹ ਲਾਇਸੈਂਸਡ ਬੰਦਾ ਨਹੀਂ ਆ, ਉਹਦੇ ਕਿਤੇ ਨਾ ਨਾਮ ਨਾ ਸਿਗਨੇਚਰ, ਤੁਹਾਡੀ ਘੁੱਗੀ ਵੱਜੀ ਹੋਈ ਆ, ਫਸ ਗਏ ਕੌਣ ਤੁਸੀਂ, ਕੇਸ ਕਿਹਦਾ ਡਿਨਾਈ ਹੋਇਆ ਤੁਹਾਡਾ, ਰੌਲਾ ਕਿਹਨੂੰ ਪਾਉਂਗੇ?
ਹੂੰ।
ਕਿਸੇ ਨੂੰ ਵੀ ਨਹੀਂ, ਕਿਸੇ ਨੇ ਗੱਲ ਸੁਣਨੀ ਨਹੀਂ, ਆਈਸ ਬਾਹਰ ਬੈਠੀ ਆ, ਬੀ ਆਈ ਏ ਦੀ ਅਪੀਲ ਆ ਉਹ। ਤੇ ਇਮੀਗ੍ਰੈਂਟਾਂ ਦਾ ਇੱਕ ਹੁੰਦਾ ਕਿ ਫਿਰ ਟਾਈਮ ਕਈ ਵਾਰੀ ਥੋੜ੍ਹਾ ਹੁੰਦਾ ਤੇ ਇਸ ਲਈ ਹੁਣ ਕੀ ਚੀਜ਼ ਆ, ਟੈਕਸ ਰਿਟਰਨ ਜਿਹੜੀ ਹੈਗੀ ਨਾ ਆਪਣੀ ਆਪਣੀ, ਉਹ ਇੱਕ ਲਾਇਸੈਂਸ ਸੀਪੀਏ ਤੋਂ ਹੀ ਜਿਹੜੀ ਫਾਈਲ ਕਰਾਓ, ਕੋਸ਼ਿਸ਼ ਕਰਿਓ। ਉਹ ਕੱਲ੍ਹ ਨੂੰ ਕੋਈ ਵੀ ਚੀਜ਼ ਹੁੰਦੀ ਆ, ਆਡਿਟ ਉਡਿਟ ਉਹ ਸਾਂਭ ਲੈਂਦੇ ਆ ਤੁਹਾਡੇ, ਠੀਕ ਆ, ਉਹ ਸਾਂਭ ਸਕਦੇ ਆ, ਬਸ ਇਹ ਗੱਲ ਆ, ਠੀਕ ਆ।
ਠੀਕ ਹੈ, ਹਾਂਜੀ ਹਾਂਜੀ।
I R S ਵਗੈਰਾ ਜਦੋਂ ਆਉਂਦੀ ਆ, ਇਹ ਇਹ ਲੋਕੀ ਜਿਹੜੇ ਸਾਂਭ ਸਕਦੇ ਆ, ਕੋਈ ਇਹਦੇ ਵਿੱਚ ਫਰਕ ਨਹੀਂ, ਮਤਲਬ ਨੋਰਮਲ ਜਿਹੀ ਉਹਨਾਂ ਦੇ ਵੀ ਨੋਰਮਲ ਜਿਹੇ ਰੇਟ ਜਿਹੜੇ ਹੁੰਦੇ ਆ। ਤੇ ਇਹ ਸਾਨੂੰ ਕੋਰਟਸ ਦੇ ਵਿੱਚ ਹੁਣ ਬੜਾ ਜ਼ਿਆਦਾ ਦੇਖਣ ਨੂੰ, ਹੁਣ ਆਪਾਂ ਵੀ ਆਪਣਾ ਪੂਰਾ ਕੇਸ ਕੂਸ ਤਿਆਰੀ ਕਰਕੇ ਗਏ ਆ, ਉੱਥੇ ਟੈਕਸ ਰਿਟਰਨ ਦੇ ਬੇਸ ਤੇ ਹੀ ਫੜ ਲਿਆ। ਮੈਂ ਕਿਹਾ ਲੈ ਦੱਸ, ਉਹ ਥੱਲੇ ਦੇਖਿਆ ਤੇ ਉਹ ਜਿਹੜੇ ਆਪਣੇ ਤੁਹਾਨੂੰ ਪਤਾ ਉਹੀ ਜਿਹੜੀਆਂ ਸੰਸਥਾਵਾਂ ਫਰੈਜ਼ਨੋ ਦੀਆਂ, ਕੋਈ ਯੂਬਾ ਸਿਟੀ ਦੀਆਂ, ਜਿਹਨਾਂ ਨੇ ਉੱਕੇ ਮੁੱਕੇ ਜਿੱਦਾਂ ਟੈਕਸ ਅਕਾਊਂਟ ਟੈਕਸ ਰਿਟਰਨਾਂ ਜਿਹੜੀਆਂ ਭਰੀਆਂ ਹੋਈਆਂ, ਖਰਚੇ ਖੁਰਚੇ ਪਾ ਦਿੰਦੇ ਆ ਟਰੱਕਿੰਗ ਸ਼ਰਕਿੰਗ ਦੇ ਰਿਲੇਟਡ, ਤੇ ਉਹ ਪ੍ਰੋਬਲਮ ਜਿਹੜੀਆਂ ਆ ਰਹੀਆਂ, ਜਿਹੜੇ ਜਿਹੜੇ ਹੁਣ ਕੀ ਆ ਕਿ ਖਬਰ ਸੁਣ ਰਹੇ ਆ, ਜਿੱਦਾਂ ਜਿੱਦਾਂ ਲੋਕਾਂ ਦੇ ਕੰਨੀ ਪੈ ਰਹੀ ਆ, ਤੇ ਉਹ ਆ ਕੇ ਹੁਣ ਹੈਰਾਨ ਪਰੇਸ਼ਾਨ ਆ ਕਿ ਬਾਈ ਚੇਂਜ ਕਿਹੜੇ ਹਿਸਾਬ ਨਾਲ ਕਰੀਏ, ਐਡਰੈਸ ਐਡਰੈਸ ਹਿਸਟਰੀ ਹੋ ਗਈ ਤੁਹਾਡੀ, ਵਰਕ ਹਿਸਟਰੀ ਹੋ ਗਈ, ਉਹ ਕਾਫੀ ਲੋਕਾਂ ਦਾ ਜਿਹੜਾ ਪੰਗਾ ਜਿਹੜਾ ਵੱਧ ਰਿਹਾ।
ਅੱਛਾ ਅਟਾਰਨੀ terkiana, ਥੋੜ੍ਹਾ ਜਿਹਾ ਇੱਥੇ ਐਕਸਪੈਂਡ ਕਰਿਓ ਵੀ ਇਹ ਟੈਕਸ ਨੂੰ ਲੈ ਕੇ ਕੀ ਅਦਾਲਤਾਂ ਵਿੱਚ ਕੀ ਕਿਹੜੀ ਚੀਜ਼ ਕਿਹੜੇ ਤਰੀਕੇ ਦੇ ਨਾਲ ਜਾਂ ਉਹਨਾਂ ਨੂੰ ਕੇਸ ਦੇ ਵਿੱਚ ਮੁਸ਼ਕਲ ਆ ਰਹੀ ਹੈ?
ਦੇਖੋ ਜੀ, ਕਈ ਤਰੀਕੇ ਜਿਹੜੇ ਹੋ ਸਕਦੇ ਆ। ਜੱਜ ਨੇ ਹੁਣ ਟੈਕਸ ਰਿਟਰਨ ਮੰਗ ਲਈ, ਜਿਹੜਾ ਵਿਅਕਤੀ ਆ ਉਹ ਰਹਿ ਰਿਹਾ ਇੱਥੇ ਮੰਨ ਲਓ ਦੋ ਹਜ਼ਾਰ ਪੰਦਰਾਂ ਤੋਂ, ਉਹਨੇ ਉਹਦੀਆਂ ਦੋ ਤਿੰਨ ਤਰੀਕਾਂ ਤੁਸੀਂ ਕਹਿ ਲਓ ਪੈ ਕੇ ਕੈਂਸਲ ਹੋ ਗਈਆਂ ਜਾਂ ਅੱਗੇ ਚਲ ਗਈਆਂ।
ਹੂੰ। ਹੂੰ।
ਉਹਨੇ ਆਪਣਾ ਫਾਰਮ ਜਿਹੜਾ ਪੰਜ ਅੱਠ ਨੌਂ ਆ ਉਹ ਅਪਡੇਟ ਕਰਤਾ ਕਿ ਮੈਂ ਜਦੋਂ ਵੀ ਤੁਸੀਂ ਫਾਰਮ ਭਰਦੇ ਹੋ ਉਹ 'ਚ ਲਿਖਿਆ ਹੁੰਦਾ ਕਿ ਤੁਸੀਂ ਰਹਿੰਦੇ ਕਿੱਥੇ ਆ, ਪੰਜ ਸਾਲ ਦੀ ਹਿਸਟਰੀ ਦਿਓ। ਮੰਨ ਲਓ ਉਹਨੇ ਦੋ ਹਜ਼ਾਰ ਅਠਾਰਾਂ 'ਚ ਅਪਡੇਟ ਕੀਤਾ, ਉਹਨੇ ਆਪਣੀ ਹਿਸਟਰੀ ਦਿੱਤੀ, ਤਿੰਨ ਸਾਲ ਮੈਂ ਇੱਥੇ ਰਿਹਾ।
ਜੀ।
ਉਹ ਤੁਹਾਨੂੰ ਇਹ ਵੀ ਪੁੱਛਦਾ ਕਿ ਤੁਸੀਂ ਕੰਮ ਕਿੱਥੇ ਕੀਤਾ, ਤੇ ਤੁਸੀਂ ਆਪਣਾ ਕੰਮ ਦਾ ਵੀ ਲਿਖਤਾ।
ਹਾਂਜੀ, ਠੀਕ ਹੈ।
ਕਈ ਤਾਂ ਦੇਖੋ ਜੇ ਬੰਦੇ ਜੀ ਸਿੱਧੇ ਹੀ ਲਾਪਰਵਾਹ ਹੈਗੇ, ਮੈਂ ਸਿੱਧੀ ਗੱਲ ਕਵਾਂ ਕਿ ਉਹ ਜਦੋਂ ਪੰਜ ਸਾਲ ਦੀ ਪੁੱਛਣਾ ਉਹਨਾਂ ਨੇ ਲਾਪਰਵਾਹੀ ਜੀ ਨਾਲ ਆਪ ਹੀ ਕਦੀ ਇੰਪਲੋਇਰ ਭੁੱਲ ਗਏ, ਕਦੀ ਐਡਰੈਸ ਭੁੱਲ ਗਏ। ਉਹਨਾਂ ਨੂੰ ਤਾਂ ਡਾਇਰੈਕਟ ਜਿਹੜਾ ਖਾਮਿਆਜਾ ਭੁਗਤਣਾ ਪੈਣਾ ਕਿ ਜੇ ਤੁਸੀਂ ਆਪਣੀ ਐਡਰੈਸ ਹਿਸਟਰੀ ਸਹੀ ਤਰੀਕੇ ਨਾਲ ਨਹੀਂ ਦੱਸ ਸਕਦੇ ਤੇ ਤੁਹਾਨੂੰ ਪ੍ਰੋਬਲਮ ਪੈਣੀ ਹੈ। ਇਹ ਆਪਾਂ ਤੁਹਾਨੂੰ ਦੋ ਚਾਰ ਸਾਲ ਸਾਨੂੰ ਹੋ ਗਏ ਸਿੱਧੇ ਡਾਇਰੈਕਟ ਗੱਲ ਕਰ ਰਹੇ ਹਾਂ ਕਿ ਇਹਦੇ ਵਿੱਚ ਹੁਣ ਕੋਰਟ ਜਿਹੜੇ ਸੀਗੇ ਉਹਨਾਂ ਨੇ ਬਹੁਤ ਸਟ੍ਰਿਕਟ ਜਿਹੜਾ ਆਪਣਾ ਸਟੈਂਸ ਜਿਹੜਾ ਅਪਣਾ ਲਿਆ।
ਹਾਂ, ਹਾਂ, ਹਾਂ।
ਹੁਣ ਕੀ ਸੀਗਾ ਕਿ ਇਹਨਾਂ ਨੇ ਲਿਖਤਾ, ਮੰਨ ਲਓ ਕਿ ਉਹਨਾਂ ਨੇ ਲਿਖਿਆ ਕਿ ਮੈਂ ਆਹ ਪੰਜ ਜਣਿਆਂ ਕੋਲ ਕੰਮ ਕੀਤਾ, ਠੀਕ ਆ।
ਹੂੰ।
ਦੋ ਹਜ਼ਾਰ ਅਠਾਰਾਂ ਚ ਮੰਨ ਲਓ ਉਹਨੇ ਕਿਤੇ ਸਿਰਫ ਦੋ ਮਹੀਨੇ ਕੰਮ ਕੀਤਾ ਰੈਸਟੋਰੈਂਟ ਤੇ, ਉਹਨੇ ਆਪਣੇ ਫਾਰਮ ਤੇ ਲਿਖਿਆ ਕਿ ਸਿਰਫ ਮੈਂ ਦੋ ਮਹੀਨੇ ਕੰਮ ਕੀਤਾ।
ਹੂੰ।
ਤੇ ਹੁਣ ਦੋ ਹਜ਼ਾਰ ਪੱਚੀ ਆ ਗਿਆ, ਫਿਰ ਉਹ ਅਪਡੇਟ ਅਪਡੇਟ ਕਰ ਰਿਹਾ। ਤੇ ਕਾਨੂੰਨ ਇਹ ਵੀ ਕਹਿੰਦਾ ਕਿ ਜਦੋਂ ਤੁਸੀਂ ਮੂਵ ਹੁੰਦੇ ਆ ਕਿਤੇ ਤੇ ਤੁਸੀਂ ਪੰਜਾਂ ਦਿਨਾਂ ਦੇ ਅੰਦਰ ਆਪਣਾ ਜਿਹੜਾ ਐਡਰੈਸ ਅਪਡੇਟ ਕਰਨਾ, ਉਹਦਾ ਵੀ ਆਪਾਂ ਇੱਥੇ Radio ਤੇ ਡਿਸਕਸ ਕਰ ਚੁੱਕੇ ਆ ਕਿ ਗਲਤ ਐਡਰੈਸ ਦੇ ਚੱਕਰ 'ਚ ਨਾ ਪਾਓ।
ਕਰ
ਪਰ ਤੁਹਾਨੂੰ ਪਤਾ ਕਈ ਵਾਰੀ ਨਹੀਂ ਮੰਨਦੇ ਕਿ ਨਹੀਂ ਰਹਿਣਾ ਕਿਤੇ ਆ, ਕੰਮ ਕਿਤੇ ਕਰਨਾ, ਜਿਹੜੇ ਐਡਰੈਸ ਦੇ ਘਪਲੇ ਮਾਰ ਲੈਣੇ ਆ।
ਹੂੰ। ਹੂੰ, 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 ਹੂੰ।
ਸੋ ਨਹੀਂ ਜਿਹੜੇ ਸੁਣਦੇ ਸੀ, ਕਿਉਂਕਿ ਤੁਸੀਂ ਕਹਿ ਲਓ ਕਿ ਫਾ ਦੂਰਅੰਦੇਸ਼ੀ ਨਹੀਂ ਹੁੰਦੀ, ਛੋਟਾ ਹੀ ਸੋਚਦੇ ਆ ਕਿ ਉੱਥੇ ਕੀ ਉਨਾ ਕੀ ਸੋਚਣਾ ਕਿ ਚੱਲ ਯਾਰ ਮੂਵ ਹੋ ਗਿਆ ਕੋਰਟ। ਅੱਜ ਦੀ ਡੇਟ 'ਚ ਵੀ ਕਰਦੇ ਆ ਲੋਕੀ ਏਦਾਂ, ਮਤਲਬ ਨਹੀਂ ਟਲਦੇ।
ਹੂੰ, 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 ਹੂੰ।
ਸੋ ਭਾਜੀ ਉਸ ਚੀਜ਼ ਦੇ ਵਿੱਚ ਹੁਣ ਕੀ ਹੋ ਰਿਹਾ ਕਿ ਜਦੋਂ ਤੁਹਾਨੂੰ ਅ, ਟੈਨ ਨਾਈਨਟੀ ਨਾਈਨ ਮਿਲਦਾ ਜਾਂ ਤੁਹਾਨੂੰ ਡਬਲਯੂ ਟੂ ਮਿਲਦਾ, ਉਹ ਮਾਲਕ ਨੇ ਉੱਥੇ ਉਹਦਾ ਵੀ ਐਡਰੈਸ ਲਿਖਿਆ ਹੁੰਦਾ, ਕੰਮ ਕਿੱਥੇ ਕਰਦੇ ਸੀਗੇ, ਠੀਕ ਆ। ਸਿਟੀ ਦੇ ਟੈਕਸਿਸ ਹੁੰਦੇ ਆ, ਕਾਉਂਟੀ ਦੇ ਟੈਕਸਿਸ ਹੁੰਦੇ ਆ, ਸਟੇਟ ਦੇ ਟੈਕਸਿਸ ਹੁੰਦੇ ਆ। ਸੋ ਉਹਦੇ ਵਿੱਚ ਇਹ ਆ ਕਿ ਜਿਹੜੀ ਸਟੇਟ ਆ, ਕੋਈ ਵੀ ਸਟੇਟ ਆਪਣਾ ਟੈਕਸ ਨਹੀਂ ਛੱਡੂਗੀ, ਕੋਈ ਵੀ ਸਿਟੀ ਆਪਣਾ ਟੈਕਸ ਜਿਹੜਾ ਨਹੀਂ ਛੱਡੂਗੀ, ਕਿਉਂਕਿ ਉਹ ਡਾਇਰੈਕਟ ਜਿੱਥੇ ਤੁਸੀਂ ਰਹਿ ਰਹੇ ਹੋ ਉੱਥੇ ਉਹ ਆ।
ਏਦਾਂ ਹੀ।
ਹੁਣ ਬੰਦੇ ਨੇ ਟੈਕਸ ਵਾਲਾ ਐਸਪੈਕਟ ਕੁਝ ਹੋਰ ਕਹਿ ਰਿਹਾ ਤੇ ਜਿਹਦੀ ਮੈਂ ਐਗਜ਼ਾਮਪਲ ਮੰਨ ਲਓ ਦੇ ਰਿਹਾ ਕਿ ਦੋ ਮਹੀਨੇ ਉਹਨੇ ਕੰਮ ਕੀਤਾ ਦੋ ਹਜ਼ਾਰ ਅਠਾਰਾਂ 'ਚ।
ਹੂੰ।
ਹੁਣ ਜੱਜ ਸਾਹਿਬ ਪੁੱਛ ਰਹੇ ਆ ਕਿ ਦੋ ਦੋ ਹਜ਼ਾਰ ਅਠਾਰਾਂ 'ਚ ਕਿੱਥੇ ਕੰਮ ਕੀਤਾ? ਉਹ ਬੰਦਾ ਕਹਿ ਰਿਹਾ ਮੈਂ ਇੱਥੇ ਕੰਮ ਕੀਤਾ ਫਲਾਣੇ ਢਿਮਕਾਣੇ ਰੈਸਟੋਰੈਂਟ 'ਚ। ਤੇ ਜੱਜ ਸਾਹਿਬ ਪੁੱਛ ਰਿਹਾ ਕਿ ਕਿੰਨੀ ਦੇਰ ਕੰਮ ਕੀਤਾ?
ਠੀਕ ਹੈ।
ਉਹਨੇ ਦੱਸਤਾ ਕਿ ਮੈਂ ਦੋ ਮਹੀਨੇ ਕੰਮ ਕੀਤਾ, ਫਾਰਮ ਤੇ ਵੀ ਉਹਨੇ ਉਹੀ ਲਿਖਿਆ ਹੋਇਆ, ਠੀਕ ਆ।
ਹੂੰ।
ਤੇ ਜੱਜ ਸਾਹਿਬ ਪੁੱਛ ਰਹੇ ਆ ਕਿ ਤੇਰੀ ਸੈਲਰੀ ਇੱਥੇ ਕਿੰਨੀ ਸੀਗੀ ਰੈਸਟੋਰੈਂਟ 'ਚ? ਉਹ ਦੱਸ ਰਿਹਾ ਕਿ ਮੇਰੀ ਮੈਂ ਦੋ ਹਜ਼ਾਰ ਡਾਲਰ ਬਣਾ ਲੈਂਦਾ ਸੀ। ਜੱਜ ਸਾਹਿਬ ਅੱਗੇ ਪੁੱਛ ਰਿਹਾ ਕਿ ਮੈਕਸੀਮਮ ਕਿੰਨੇ ਬਣਾ ਲੈਂਦਾ ਹੋਊਗਾ? ਉਹ ਕਹਿੰਦਾ ਮੈਕਸੀਮਮ ਜੇ ਉਹ ਕਹਿੰਦਾ ਦੋ ਦੇ ਕਹਿੰਦਾ ਤਿੰਨ ਬਣਾ ਲੈਂਦਾ ਹੋਊਗਾ, ਹਨਾ। ਤੇ ਜੱਜ ਸਾਹਿਬ ਪੁੱਛ ਰਹੇ ਕਿ ਪਰ ਤੇਰੀ ਟੈਕਸ ਰਿਟਰਨ ਪੰਦਰਾਂ ਹਜ਼ਾਰ ਡਾਲਰ ਦੀ ਕਿਉਂ ਹੈਗੀ ਆ? ਤੇ ਉਹ ਬੰਦੇ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਕਿ ਯਾਰ ਇਹ ਪੰਦਰਾਂ ਹਜ਼ਾਰ ਵਾਲਾ ਕਿੱਥੋਂ ਦੀ ਆ ਗਿਆ ਸੀਨ।
ਹੂੰ। ਹੂੰ, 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 ਹੂੰ।
ਹੁਣ ਤੁਸੀਂ ਦੇਖੋ ਕਿ ਕੀ ਇਹ ਚੀਜ਼ ਹੈਗੀ ਕਿ ਤੁਸੀਂ ਕਿਤੇ ਲੋਨ ਲੈਣਾ ਹੈਗਾ, ਤੁਹਾਡੇ ਜਿਹੜਾ ਅਕਾਊਂਟੈਂਟ ਟੈਕਸ ਨੇ ਉਹਨੇ ਵਧਾਤਾ, ਕੋਈ ਪੇਪਰ 'ਚ ਕਰਤਾ, ਕੋਈ ਇੰਸ਼ੋਰੈਂਸ ਏਜੰਟ ਨੇ ਤੁਹਾਡੇ ਨਾਲ ਠੱਗੀ ਮਾਰ ਲਈ, ਕੋਈ ਲੋਨ ਵਾਲੇ ਨੇ ਤੁਹਾਡਾ ਜਿਹੜਾ ਤੁਸੀਂ ਕਹਿ ਲਓ ਕੋਈ ਚੱਕਵਾਂ ਕੰਮ ਕਰਤਾ ਕਿ ਲੈ ਇਹਦਾ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਵੱਧ ਇਨਫੋਰਮੇਸ਼ਨ ਜਿਹੜੀ ਕਰਤੀ।
ਹੂੰ, ਹੂੰ।
ਉਹ ਸਿਰਫ ਹੁਣ ਜਿਹੜੇ ਜੱਜਾਂ ਨੂੰ ਪਤਾ ਕਿ ਯਾਰ ਇਹ ਉਹ ਆ, ਹੁਣ ਉਹ ਕੋਰਟਸ ਦੇ ਵਿੱਚ ਉਹੀ ਹੋ ਰਿਹਾ ਕਿ ਜੱਜ ਸਾਹਿਬ ਉਹਨਾਂ ਨੇ ਤਾਂ ਹਰੇਕ ਕੇਸ ਦੇ ਮਗਰ ਹੀ ਟੈਕਸ ਰਿਟਰਨਾਂ ਮੰਗਣ ਲੱਗ ਪਏ ਆ ਤੇ ਟੈਕਸ ਰਿਟਰਨਾਂ ਦੇ ਬੇਸ ਤੇ ਹੀ ਜਿਹੜੇ ਕੇਸ ਆ ਉਹ ਡਿਨਾਈ ਜਿਹੜੇ ਬੈਕ ਟੂ ਬੈਕ ਜਿਹੜੇ ਕਈ ਵਾਰੀ ਹੋ ਰਹੇ ਆ ਕਿ ਉਹ ਟੈਕਸ ਰਿਟਰਨਾਂ ਮੈਚ ਹੀ ਨਹੀਂ ਕਰਦੀਆਂ। ਹੁਣ ਤੁਸੀਂ ਰਿਕਾਰਡ ਆਪਣਾ ਆਲਰੇਡੀ ਦੇ ਚੁੱਕੇ ਆ ਤੇ ਐਡਰੈਸ ਹਿਸਟਰੀ ਨਾਲ ਤੇ ਤੁਹਾਡੀ ਜਿਹੜੀ ਇੰਪਲੋਇਮੈਂਟ ਹਿਸਟਰੀ ਨਾਲ ਉਹ ਜਿਹੜਾ ਮੇਚ ਨਹੀਂ ਖਾਂਦਾ।
ਦੇਖੋ ਅ, ਹਰਜੋਤ ਭਾਜੀ ਇੱਥੇ ਇੰਸ਼ੋਰੈਂਸ ਦਾ ਬਿਜ਼ਨਸ ਕਰਦੇ, ਉਹ ਦੱਸ ਰਹੇ ਸੀਗੇ ਕਈ ਵਾਰੀ ਕੀ ਕਰ ਰਹੇ ਆ ਵੀ ਲੋਕ ਇੱਕ ਦੂਜੇ ਨੂੰ ਆਪਣਾ ਸੋਸ਼ਲ ਸਿਕਿਉਰਿਟੀ ਨੰਬਰ ਦੇ ਦਿੰਦੇ, ਚੱਲ ਤੂੰ ਉੱਥੇ ਕੰਮ ਕਰਨ ਦੇ ਲਈ ਮੇਰੇ ਵਾਲਾ ਜਿਹੜਾ ਉਹ ਵਰਤ ਲਾ। ਹੁਣ ਇੱਕ ਤਾਂ ਇਹ ਇੱਕ ਬੰਦਾ ਦੋ ਥਾਂ ਦੇ ਉੱਤੇ ਇੱਕੋ ਟਾਈਮ ਦੇ ਉੱਤੇ ਕੰਮ ਨਹੀਂ ਕਰ ਸਕਦਾ ਸੇਮ ਟਾਈਮ ਦੇ ਉੱਤੇ।
ਨਹੀਂ, ਨਹੀਂ, ਨਹੀਂ।
ਹਾਂ, ਇੱਕ ਦਿਨ ਦੇ ਵਿੱਚ ਸਵੇਰੇ ਕਿਤੇ ਤੇ ਸ਼ਾਮੀ ਕਿਤੇ ਜਿਹੜਾ ਉਹ ਕਰ ਸਕਦਾ ਵੀ ਦੋ ਜੌਬ ਜਿਹੜੀਆਂ ਉਹ ਬੰਦਾ ਕਰ ਰਿਹਾ ਜਾਂ ਤਿੰਨ ਜੌਬ ਕਰ ਰਿਹਾ, ਇੱਕੋ ਟਾਈਮ ਤੇ ਦੋ ਥਾਂ ਦੇ ਉੱਤੇ ਵੀ ਸੋਸ਼ਲ ਸਿਕਿਉਰਿਟੀ ਦੇ ਉੱਤੇ ਕੰਮ ਹੋ ਰਿਹਾ ਹੋਊਗਾ। ਬੰਦੇ ਭਾਈ ਉਹ ਵੀ ਜਿਹੜੇ ਉਹ ਫਸ ਸਕਦੇ ਆ। ਇਹ ਨਾ ਕਿਹੋ ਵੀ ਅਸੀਂ ਡਰਾਉਂਦੇ ਆ, ਭਾਈ ਆ ਖਬਰਾਂ ਆ, ਉਹ ਨੈਚੁਰਲਾਈਜੇਸ਼ਨ ਵਾਲਾ ਬੰਦਾ ਨਹੀਂ ਛੱਡਣ ਦੇ, ਐਚ ਵਨ ਵਾਲਾ ਬੰਦਾ ਨਹੀਂ ਛੱਡਣ ਦੇ, ਮੈਰਿਜ ਫਰਾਡ ਵਾਲਾ ਬੰਦਾ ਨਹੀਂ ਛੱਡਣ ਦੇ।